ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਲਿਆ ਇੱਕ ਵੱਡਾ ਐਕਸ਼ਨ। ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਫੈਸਲਾ ਲੈਣ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਯਾਨੀ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਹੀ ਵਿਧਾਇਕਾਂ ਤੇ ਮੰਤਰੀਆਂ ਲਈ ਇੱਕ ਵੱਡਾ ਅਹਿਮ ਫੈਸਲਾ ਲਿਆ ਹੈ। ਉਹ ਪਹਿਲਾਂ ਵੀ ਕਹਿੰਦੇ ਸੀ ਕਿ ਜਿਹੜੇ ਪੰਜ ਅਸਤੀਫੇ ਅੱਜ ਵੀ ਜਿਹੜੇ ਨੇ ਮੇਰੇ ਟੇਬਲ ਤੇ ਪਏ ਹੋਏ ਨੇ ਤੇ ਉਹ ਅਸਤੀਫੇ ਮੈਂ ਜਦੋਂ ਹੱਥੋਂ ਹੱਥੀ ਦਿਆਂਗਾ ਤਾਂ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਮੈਂ ਇਹ ਅਸਤੀਫੇ ਕਿਸ ਤਰੀਕੇ ਨਾਲ ਦਿੱਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਦੀ ਸਭ ਤੋਂ ਅਹਿਮ ਖਬਰ ਕਿ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਆਪਣੀ ਪਾਰਟੀ ਦੇ ਲਈ ਇੱਕ ਵੱਡਾ ਅਹਿਮ ਫੈਸਲਾ ਲੈਣ ਜਾ ਰਹੇ ਨੇ, ਜਿੱਥੇ ਪਹਿਲਾਂ ਉਹਨਾਂ ਨੇ ਮੁਅੱਤਲ ਕੀਤਾ ਪੰਜ ਸਾਲ ਲਈ ਵਿਜੇ ਕੁੰਵਰ ਪ੍ਰਤਾਪ ਸਿੰਘ ਨੂੰ ਤੇ ਹੁਣ ਉਹ ਜਿਹੜੇ ਪਾਰਟੀ ਦੇ ਮੈਂਬਰ ਨਹੀਂ ਹਨ, ਉਹਨਾਂ ਨੇ ਆਪ ਹੀ ਅਸਤੀਫਾ ਦੇ ਦਿੱਤਾ ਹੈ। ਤੇ ਉਸ ਤੋਂ ਬਾਅਦ ਪਠਾਨ ਮਾਜਰਾ ਦੀ ਗੱਲ ਕਰੀਏ, ਜਿਹੜੇ ਜ਼ਿਲ੍ਹਾ ਸਨੌਰ ਤੋਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ, ਜਿਨ੍ਹਾਂ ਨੇ ਪਾਣੀ ਦੇ ਮੁੱਦਿਆਂ ਨੂੰ ਲੈ ਕੇ ਕਾਫੀ ਵੱਡੇ ਸਵਾਲ ਖੜੇ ਕਰ ਦਿੱਤੇ ਆਮ ਆਦਮੀ ਪਾਰਟੀ ਤੇ, ਕਹੀਏ ਤਾਂ ਉਹ ਵੀ ਜਿਹੜੇ ਨੇ ਆਮ ਆਦਮੀ ਪਾਰਟੀ ਤੋਂ ਜਲਦੀ ਅਸਤੀਫਾ ਉਹਨਾਂ ਤੋਂ ਵੀ ਲੈ ਲਿਆ ਜਾਵੇਗਾ, ਕਿਉਂਕਿ ਜਿਸ ਤਰ੍ਹਾਂ ਉਹਨਾਂ ਵੱਲੋਂ ਜਿਹੜਾ ਹੈ ਆਮ ਆਦਮੀ ਪਾਰਟੀ ਉੱਤੇ ਜਿਹੜੇ ਨੇ ਤੰਜ ਕੱਸੇ ਗਏ। ਜੇਕਰ ਗੱਲ ਕਰੀਏ ਤਾਂ ਹੁਣ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਲਗਾਤਾਰ ਆਪਣੇ ਜਿਹੜੇ ਉਹਨਾਂ ਵਿਧਾਇਕਾਂ ਮੰਤਰੀਆਂ ਬਾਰੇ ਜਿਹੜੇ ਨੇ ਅਸਤੀਫੇ ਲੈਣ ਜਾ ਰਹੇ ਨੇ, ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾਂ ਨਿਯਮਾਂ ਨੂੰ ਨਹੀਂ ਮੰਨਿਆ। ਇਹ ਆਮ ਆਦਮੀ ਪਾਰਟੀ ਦੇ ਆਪਣੇ ਵਿਧਾਇਕ ਨੇ, ਇਹ ਇਹਨਾਂ ਉੱਤੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਉਹ ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ, ਕਾਂਗਰਸ ਪਾਰਟੀ ਨਹੀਂ, ਨਾ ਹੀ ਗੱਲ ਕਰੀਏ ਬੀਜੇਪੀ ਵੱਲੋਂ। ਇਹ ਡਿਸੀਜਨ, ਇਹ ਫੈਸਲਾ ਖੁਦ ਲਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਜੇਕਰ ਗੱਲ ਕਰੀਏ ਤਾਂ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕਿਉਂ ਕੱਢਿਆ ਜਾ ਰਿਹਾ ਹੈ? ਕਿਉਂਕਿ ਟ੍ਰਿਪਲ ਸੀ ਦਾ ਫਾਰਮੂਲਾ ਅਪਣਾਉਣ ਲੱਗੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਸੀ ਫਾਰਮੂਲਾ ਕੀ ਹੁੰਦਾ, ਤੁਹਾਨੂੰ ਦੱਸ ਦਿੰਦੇ ਆ ਕਿ ਜੇ ਆਦਮੀ ਦਾ ਕਿਰਦਾਰ ਮਾੜਾ ਹੈ, ਜੇ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਜਾਂ ਕਰਪਸ਼ਨ ਕੀਤੀ ਹੈ, ਯਾਨੀ ਕਿ ਇਹ ਫਾਰਮੂਲਾ ਸੀ ਹੈ ਜਿਹਨੂੰ ਅਪਣਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਆਮ ਪਾਰਟੀ ਦੇ ਜਿਹੜੇ ਆਪਣੇ ਵਿਧਾਇਕ ਨੇ, ਜਿਹੜੇ ਨੇ ਬੀਸੀ ਵਿੰਗ ਦੇ ਹਲਕਾ ਅੰਮ੍ਰਿਤਸਰ ਤੋਂ ਅਨਮੋਲ ਸਿੰਘ ਛਾਪਾ, ਜਿਨ੍ਹਾਂ ਨੇ ਕਿਹਾ ਹੈ ਕਿ ਇਹ ਸੀ ਫਾਰਮੂਲਾ ਅਪਣਾ ਕੇ ਉਸ ਵਿਧਾਇਕ ਨੂੰ ਅਸਤੀਫਾ ਦੇ ਦਿੱਤਾ ਜਾਵੇ ਤੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਵੇ।
ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡੀ ਹਲਚਲ ਮਚ ਗਈ ਹੈ। ਅਸਤੀਫਾ ਦੇ ਦੇਣ ਜਾ ਰਹੀ ਹੈ ਆਮ ਆਦਮੀ ਪਾਰਟੀ ਉਸ ਵਿਧਾਇਕ ਨੂੰ ਜਿਹਦੇ ਉੱਤੇ ਇਹ ਫਾਰਮੂਲਾ ਸੀ ਦੇ ਵਿੱਚੋਂ ਜਿਹੜੇ ਨੇ ਉਹਨਾਂ ਉੱਤੇ ਵੱਡੇ ਜਿਹੜੇ ਨੇ ਇਲਜ਼ਾਮ ਲੱਗੇ ਨੇ ਤੇ ਉਹ ਇਲਜ਼ਾਮ ਵੀ ਸਾਬਤ ਹੋਏ ਨੇ, ਯਾਨੀ ਕਿ ਉਹਨਾਂ ਨੇ ਇੱਕ ਵੱਡਾ ਪਾਰਟੀ ਦੇ ਵਿੱਚ ਰਹਿ ਕੇ ਉਹਨਾਂ ਦਾ ਕਿਰਦਾਰ, ਉਹਨਾਂ ਨੇ ਕਿਰਦਾਰ ਤੇ ਵੀ ਉਹਨਾਂ ਦੇ ਦੋਸ਼ ਲੱਗੇ ਨੇ, ਯਾਨੀ ਕਿ ਕ੍ਰਾਈਮ ਤੇ ਕਰਪਸ਼ਨ ਤਿੰਨੇ ਹੀ ਉਹਨਾਂ ਤੇ ਸਾਬਤ ਹੋਏ ਨੇ ਤੇ ਉਹਦੇ ਚੱਲਦਿਆਂ ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਅਸੀਂ ਗੱਲ ਕਰ ਰਹੇ ਹਾਂ ਅੱਜ ਖਡੂਰ ਸਾਹਿਬ ਤੋਂ ਵਿਧਾਇਕ ਨੇ ਜਿਹੜੇ ਮੌਜੂਦਾ ਮਨਜਿੰਦਰ ਲਾਲਪੁਰਾ, ਲਾਲਪੁਰਾ ਨੂੰ ਹੁਣ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ, ਉਹਨਾਂ ਨੂੰ ਅਸਤੀਫਾ ਦੇ ਦਿੱਤਾ ਗਿਆ ਅਰਵਿੰਦ ਕੇਜਰੀਵਾਲ ਨੂੰ, ਕਿਉਂਕਿ ਉਹਨਾਂ ਨੇ ਜਿਹੜਾ ਹੈ ਇੱਕ ਔਰਤ ਦੇ ਨਾਲ ਕੁੱਟਮਾਰ ਵੀ ਕੀਤੀ, ਜਿਹਦੇ ਉੱਤੇ ਉਹਨਾਂ ਦੇ ਵੱਡੇ ਦੋਸ਼ ਵੀ ਲੱਗੇ ਨੇ, ਉਹ ਸਾਬਿਤ ਵੀ ਕੀਤੇ ਗਏ ਨੇ ਅਦਾਲਤ ਵੱਲੋਂ ਤੇ ਹੁਣ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਆਪ ਦੇ ਜਿਹੜੇ ਨੇ ਜ਼ਿਲ੍ਹਾ ਬੀਸੀ ਦੇ ਜਿਹੜੇ ਵਿੰਗ ਨੇ ਅੰਮ੍ਰਿਤਸਰ, ਹਲਕਾ ਅੰਮ੍ਰਿਤਸਰ ਤੋਂ ਅਨਮੋਲ ਸਿੰਘ ਛਾਪਾ ਨੇ ਜਦੋਂ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਇਹ ਜਿਹੜਾ ਹੈ ਫਾਰਮੂਲਾ ਸੀ ਅਪਣਾਇਆ ਜਾਵੇ, ਯਾਨੀ ਕਿ ਜਿਹੜੇ ਕਿਰਦਾਰ ਦੇ ਮਾੜੇ ਨੇ, ਚਾਹੇ ਉਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਇਹ ਕੰਮ ਕੀਤੇ, ਚਾਹੇ ਪਾਰਟੀ ਤੇ ਆਉਣ ਤੋਂ ਪਹਿਲਾਂ ਉਹਨਾਂ ਤੇ ਦੋਸ਼ ਲੱਗੇ ਸੀ, ਤਾਂ ਅੱਜ ਲਾਲਪੁਰਾ ਨੂੰ ਅਸਤੀਫਾ ਦੇ ਦਿੱਤਾ ਗਿਆ ਹੈ ਤਾਂ ਲਾਲਪੁਰਾ ਪਾਰਟੀ ਚੋਂ ਬਾਹਰ ਕੱਢ ਦਿੱਤੇ ਗਏ ਨੇ। ਹਾਲਾਂਕਿ ਹਜੇ ਹੋਰ ਵੀ ਨਾਮ ਆਉਣੇ ਬਾਕੀ ਨੇ, ਲੇਕਿਨ ਲਾਲਪੁਰਾ ਦੀ ਛੁੱਟੀ ਕਰ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਦੇ ਵਿੱਚੋਂ। ਧੰਨਵਾਦ।